ਆਪਣਾ ਨਾਮ ਤੇ ਜ਼ਿਲ੍ਹਾ ਦੱਸ ਦਿਓ।
ਹਾਂਜੀ। First of all, a very warm good afternoon, sir. I uh, I would like to thank you. Sir, actually ਜਿਵੇਂ ਉਹਨਾਂ ਨੇ ਤੁਹਾਨੂੰ ਕਿਹਾ ਹੈ ਕਿ ਉਹ ਤੁਹਾਡੇ ਭੂਆ ਦੇ ਪਿੰਡ ਤੋਂ ਆ, ਔਰ ਮੈਂ ਸਰ ਉੱਥੇ ਵਿਆਹੀ ਆ ਜਿੱਥੇ ਤੁਹਾਡੇ ਸਹੁਰਿਆਂ ਦੇ ਪਿੰਡ ਤੋਂ ਮੈਂ ਵਿਆਹੀ ਆ, ਪੇਵਾ। ਸਰ, ਮੈਂ ਐਕਚੁਅਲੀ ਪੇਵਾ ਵਿਆਹੀ ਆ ਔਰ ਮੇਰਾ ਜਿਹੜਾ ਪਾਪਾ ਉਹਨਾਂ ਦਾ ਜ਼ਿਲ੍ਹਾ ਹੈ, ਉਹ ਸਰ ਪਟਿਆਲਾ ਹੈ। Actually, sir, thank you for giving us a big day. ਅੱਜ ਇੱਕ ਐਸਾ ਵਡਭਾਗਾ ਦਿਨ ਮਿਲਿਆ ਹੈ ਕਿ ਜਿੱਥੇ ਸਾਡੇ ਪੇਰੈਂਟਸ ਦੇ ਔਰ ਸਾਡੇ ਸੁਪਨੇ ਸਾਕਾਰ ਹੋ ਰਹੇ ਹੈ। ਔਰ ਇੱਕ ਵਾਰ ਮੈਂ ਸੁਣ ਸਕਦੀ ਹਾਂ ਕਿ ਇਹ ਕਿਸ ਸਰਕਾਰ ਕਰਕੇ ਸਾਕਾਰ ਹੋ ਰਿਹਾ ਹੈ ਜੀ? ਮਾਨ ਸਰਕਾਰ ਕਰਕੇ। ਸਰ, ਜਿਵੇਂ ਤੁਸੀਂ ਸਾਨੂੰ ਟਰਸਟ ਵਰਦੀ ਬਣਾ ਕੇ, ਜਿਵੇਂ ਤੁਸੀਂ ਸਾਡੇ ਤੇ ਟਰਸਟ ਕਰਕੇ ਸਾਨੂੰ ਸਕੂਲਾਂ 'ਚ ਭੇਜੋਗੇ, ਉਵੇਂ ਹੀ ਅਸੀਂ ਸਰ ਪ੍ਰੋਮਿਸ ਕਰਦੇ ਹਾਂ ਕਿ ਅਸੀਂ ਜਿਹੜੇ ਨੰਨੇ ਮੁੰਨੇ ਬੱਚੇ ਹੋਣਗੇ, ਅਸੀਂ ਸਰ ਉਹਨਾਂ ਦੇ ਵੀ ਸੁਪਨੇ ਸਾਕਾਰ ਕਰਾਂਗੇ। Thank you so much, sir.
ਤੁਸੀਂ ਨਾਮ ਦੱਸਿਓ ਜੀ, ਨਾਮ ਕੀ ਹੈ ਤੁਹਾਡਾ?
ਸਰ, ਮੇਰਾ ਰਵਨੀਤ ਕੌਰ ਨਾਮ ਹੈ। ਐਕਚੁਅਲੀ ਸਰ, ਮੇਰੇ ਫਾਦਰ ਇਨ ਲਾਅ ਨੇ ਮੈਨੂੰ ਬੋਲਿਆ ਸੀਗਾ ਕਿ ਤੁਸੀਂ ਉਹਨਾਂ ਨੂੰ ਜ਼ਰੂਰ ਬੋਲ ਕੇ ਆਇਓ ਕਿ ਤੁਸੀਂ ਉਹਨਾਂ ਦੇ ਸਹੁਰਿਆਂ ਦੇ ਸ਼ਹਿਰ ਤੋਂ।
ਠੀਕ।
Okay sir, thank you so
ਠੀਕ ਹੈ ਜੀ, ਬਹੁਤ ਮਿਹਰਬਾਨੀ, ਸ਼ੁਕਰੀਆ ਜੀ। ਆਪਣਾ ਨਾਮ ਤੇ ਜ਼ਿਲ੍ਹਾ ਦੱਸ ਦਿਓ।
ਹਾਂਜੀ। First of all, a very warm good afternoon, sir. I uh, I would like to thank you. Sir, actually ਜਿਵੇਂ ਉਹਨਾਂ ਨੇ ਤੁਹਾਨੂੰ ਕਿਹਾ ਹੈ ਕਿ ਉਹ ਤੁਹਾਡੇ ਭੂਆ ਦੇ ਪਿੰਡ ਤੋਂ ਆ, ਔਰ ਮੈਂ ਸਰ ਉੱਥੇ ਵਿਆਹੀ ਆ ਜਿੱਥੇ ਤੁਹਾਡੇ ਸਹੁਰਿਆਂ ਦੇ ਪਿੰਡ ਤੋਂ ਮੈਂ ਵਿਆਹੀ ਆ, ਪੇਵਾ। ਸਰ, ਮੈਂ ਐਕਚੁਅਲੀ ਪੇਵਾ ਵਿਆਹੀ ਆ ਔਰ ਮੇਰਾ ਜਿਹੜਾ ਪਾਪਾ ਉਹਨਾਂ ਦਾ ਜ਼ਿਲ੍ਹਾ ਹੈ, ਉਹ ਸਰ ਪਟਿਆਲਾ ਹੈ। Actually, sir, thank you for giving us a big day. ਅੱਜ ਇੱਕ ਐਸਾ ਵਡਭਾਗਾ ਦਿਨ ਮਿਲਿਆ ਹੈ ਕਿ ਜਿੱਥੇ ਸਾਡੇ ਪੇਰੈਂਟਸ ਦੇ ਔਰ ਸਾਡੇ ਸੁਪਨੇ ਸਾਕਾਰ ਹੋ ਰਹੇ ਹੈ। ਔਰ ਇੱਕ ਵਾਰ ਮੈਂ ਸੁਣ ਸਕਦੀ ਹਾਂ ਕਿ ਇਹ ਕਿਸ ਸਰਕਾਰ ਕਰਕੇ ਸਾਕਾਰ ਹੋ ਰਿਹਾ ਹੈ ਜੀ? ਮਾਨ ਸਰਕਾਰ ਕਰਕੇ। ਸਰ, ਜਿਵੇਂ ਤੁਸੀਂ ਸਾਨੂੰ ਟਰਸਟ ਵਰਦੀ ਬਣਾ ਕੇ, ਜਿਵੇਂ ਤੁਸੀਂ ਸਾਡੇ ਤੇ ਟਰਸਟ ਕਰਕੇ ਸਾਨੂੰ ਸਕੂਲਾਂ 'ਚ ਭੇਜੋਗੇ, ਉਵੇਂ ਹੀ ਅਸੀਂ ਸਰ ਪ੍ਰੋਮਿਸ ਕਰਦੇ ਹਾਂ ਕਿ ਅਸੀਂ ਜਿਹੜੇ ਨੰਨੇ ਮੁੰਨੇ ਬੱਚੇ ਹੋਣਗੇ, ਅਸੀਂ ਸਰ ਉਹਨਾਂ ਦੇ ਵੀ ਸੁਪਨੇ ਸਾਕਾਰ ਕਰਾਂਗੇ। Thank you so much, sir.
ਤੁਸੀਂ ਨਾਮ ਦੱਸਿਓ ਜੀ, ਨਾਮ ਕੀ ਹੈ ਤੁਹਾਡਾ?
ਸਰ, ਮੇਰਾ ਰਵਨੀਤ ਕੌਰ ਨਾਮ ਹੈ। ਐਕਚੁਅਲੀ ਸਰ, ਮੇਰੇ ਫਾਦਰ ਇਨ ਲਾਅ ਨੇ ਮੈਨੂੰ ਬੋਲਿਆ ਸੀਗਾ ਕਿ ਤੁਸੀਂ ਉਹਨਾਂ ਨੂੰ ਜ਼ਰੂਰ ਬੋਲ ਕੇ ਆਇਓ ਕਿ ਤੁਸੀਂ ਉਹਨਾਂ ਦੇ ਸਹੁਰਿਆਂ ਦੇ ਸ਼ਹਿਰ ਤੋਂ।
ਠੀਕ।
Okay sir, thank you so
ਠੀਕ ਹੈ ਜੀ, ਬਹੁਤ ਮਿਹਰਬਾਨੀ, ਸ਼ੁਕਰੀਆ ਜੀ। ਆਪਣਾ ਨਾਮ ਤੇ ਜ਼ਿਲ੍ਹਾ ਦੱਸ ਦਿਓ।
ਹਾਂਜੀ। First of all, a very warm good afternoon, sir. I uh, I would like to thank you. Sir, actually ਜਿਵੇਂ ਉਹਨਾਂ ਨੇ ਤੁਹਾਨੂੰ ਕਿਹਾ ਹੈ ਕਿ ਉਹ ਤੁਹਾਡੇ ਭੂਆ ਦੇ ਪਿੰਡ ਤੋਂ ਆ, ਔਰ ਮੈਂ ਸਰ ਉੱਥੇ ਵਿਆਹੀ ਆ ਜਿੱਥੇ ਤੁਹਾਡੇ ਸਹੁਰਿਆਂ ਦੇ ਪਿੰਡ ਤੋਂ ਮੈਂ ਵਿਆਹੀ ਆ, ਪੇਵਾ। ਸਰ, ਮੈਂ ਐਕਚੁਅਲੀ ਪੇਵਾ ਵਿਆਹੀ ਆ ਔਰ ਮੇਰਾ ਜਿਹੜਾ ਪਾਪਾ ਉਹਨਾਂ ਦਾ ਜ਼ਿਲ੍ਹਾ ਹੈ, ਉਹ ਸਰ ਪਟਿਆਲਾ ਹੈ। Actually, sir, thank you for giving us a big day.
ਅੱਜ ਇੱਕ ਐਸਾ ਵਡਭਾਗਾ ਦਿਨ ਮਿਲਿਆ ਹੈ ਕਿ ਜਿੱਥੇ ਸਾਡੇ ਪੇਰੈਂਟਸ ਦੇ ਔਰ ਸਾਡੇ ਸੁਪਨੇ ਸਾਕਾਰ ਹੋ ਰਹੇ ਹੈ। ਔਰ ਇੱਕ ਵਾਰ ਮੈਂ ਸੁਣ ਸਕਦੀ ਹਾਂ ਕਿ ਇਹ ਕਿਸ ਸਰਕਾਰ ਕਰਕੇ ਸਾਕਾਰ ਹੋ ਰਿਹਾ ਹੈ ਜੀ? ਮਾਨ ਸਰਕਾਰ ਕਰਕੇ। ਸਰ, ਜਿਵੇਂ ਤੁਸੀਂ ਸਾਨੂੰ ਟਰਸਟਵਰਦੀ ਬਣਾ ਕੇ, ਜਿਵੇਂ ਤੁਸੀਂ ਸਾਡੇ ਤੇ ਟਰਸਟ ਕਰਕੇ ਸਾਨੂੰ ਸਕੂਲਾਂ 'ਚ ਭੇਜੋਗੇ, ਉਵੇਂ ਹੀ ਅਸੀਂ ਸਰ ਪ੍ਰੋਮਿਸ ਕਰਦੇ ਹਾਂ ਕਿ ਅਸੀਂ ਜਿਹੜੇ ਨੰਨੇ ਮੁੰਨੇ ਬੱਚੇ ਹੋਣਗੇ, ਅਸੀਂ ਸਰ ਉਹਨਾਂ ਦੇ ਵੀ ਸੁਪਨੇ ਸਾਕਾਰ ਕਰਾਂਗੇ। Thank you so much sir.
ਤੁਸੀਂ ਨਾਮ ਦੱਸਿਓ ਜੀ, ਨਾਮ ਕੀ ਹੈ ਤੁਹਾਡਾ?
ਸਰ, ਮੇਰਾ ਰਵਨੀਤ ਕੌਰ ਨਾਮ ਹੈ। ਐਕਚੁਅਲੀ ਸਰ, ਮੇਰੇ ਫਾਦਰ ਇਨ ਲਾਅ ਨੇ ਮੈਨੂੰ ਬੋਲਿਆ ਸੀਗਾ ਕਿ ਤੁਸੀਂ ਉਹਨਾਂ ਨੂੰ ਜ਼ਰੂਰ ਬੋਲ ਕੇ ਆਇਓ ਕਿ ਤੁਸੀਂ ਉਹਨਾਂ ਦੇ ਸਹੁਰਿਆਂ ਦੇ ਸ਼ਹਿਰ ਤੋਂ।
ਠੀਕ।
Okay sir, thank you so
ਠੀਕ ਹੈ ਜੀ, ਬਹੁਤ ਮਿਹਰਬਾਨੀ, ਸ਼ੁਕਰੀਆ ਜੀ।